Sidhu Moose Wala ਦੀ ਗੱਡੀ ਦਾ ਜਿਵੇਂ 29 May ਨੂੰ ਪਿੱਛਾ ਕੀਤਾ ਗਿਆ ਸੀ, ਇੱਦਾਂ ਹੀ ਇੱਕ ਵਾਰ ਪਹਿਲਾਂ ਵੀ sidhu moose wala ਦੀ ਗੱਡੀ ਦਾ ਪਿੱਛਾ ਕੀਤਾ ਗਿਆ ਸੀ ਤੇ ਗੱਡੀ ਬਰਾਬਰ ਲਿਆ ਕੇ ਪਿਸਟਲ ਵੀ ਕੱਢ ਲਿਆ ਸੀ, ਜਿਸ ਤੋਂ ਬਾਅਦ sidhu moose wala ਨੇ ਵੀ ਆਪਣਾ ਪਿਸਟਲ ਕੱਢ ਲਿਆ ਸੀ। ਤੇ ਫਿਰ ਕੀ ਹੋਇਆ, ਇਸ ਸਭ ਦਾ ਖੁਲਾਸਾ ਕੀਤਾ ਹੈ ਉਸ ਟਾਈਮ sidhu moose wala ਨਾਲ ਉਸੇ ਗੱਡੀ 'ਚ ਮੌਜੂਦ ਭਰਾਵਾਂ ਵਰਗੇ ਯਾਰ ਅਵਰੀਤ ਸਿੱਧੂ ਨੇ। ਅਵਰੀਤ ਸਿੱਧੂ ਨੇ ਇੱਕ ਪੋਡਕਾਸਟ ਦੌਰਾਨ ਕੀ ਖੁਲਾਸਾ ਕੀਤਾ, ਦੇਖੋ ਅੱਗੇ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ।
ਇੱਕ ਵਾਰ ਬਈ ਕਿਤੇ ਦਿੱਲੀ ਹੋਇਆ ਸਾਨੂੰ, ਰੋਡ ਤੇ ਜਾਂਦੇ ਜਾਂਦੇ ਅਸੀਂ ਜਾ ਰਹੇ ਹਾਂ, ਮੰਨ ਲਓ ਉਹੀ ਨਾ ਜੇ ਹੁੰਦਾ ਨੀ, ਗੱਡੀ ਬਹੁਤ ਟਾਈਮ ਤੋਂ ਪਿੱਛੇ ਆ ਰਹੀ ਆ।
ਹੂੰ। ਹੂੰ।
ਆ ਵੀ ਮੈਂ ਵੀ ਦੇਖ ਲਓ, ਉਹ ਵਾਕੀ ਟਾਕੀ ਜਿਹੀਆਂ ਹੁੰਦੀਆਂ ਹਨਾ, ਅਸੀਂ ਵਾਕੀ ਟਾਕੀ ਜਿਹੀ ਕੀਤੀ ਇੱਕ ਦੂਜੇ ਨੂੰ ਵੀ ਬਾਈ ਪਿੱਛੇ ਗੱਡੀ ਆ ਰਹੀ ਆ, ਮਾੜਾ ਜਿਹਾ ਧਿਆਨ ਰੱਖੋ।
ਹੂੰ।
ਚਲੋ ਬਾਈ ਦੇਖਿਆ ਬਈ ਉਹ ਬਹੁਤ ਟਾਈਮ ਫੋਲੋ ਕੀਤਾ ਬਾਈ ਗੱਡੀ ਵਾਲਿਆਂ ਨੇ।
ਹੂੰ।
ਉਹ ਬਾਈ ਕੀ ਹੋਇਆ, ਉਹ ਤੁਹਾਨੂੰ ਹੁਣ ਚਲੋ ਇਹ ਗੱਲ ਦੱਸਦਾ, ਉਹ ਜਿਹੜੀ ਸਿੱਧੂ ਬਾਈ ਨੇ ਗੱਡੀ ਲਈ ਸੀ ਨਾ, ਉਹ ਮਿਸਟਰ ਐਂਡ ਮਿਸਿਸ ਸੰਧੂ ਦੀ ਸੀ ਗੱਡੀ। ਇੱਕ ਨਾ ਕੋਈ ਉਹ ਹੁੰਦੇ ਸੀ, ਉਹ ਇੱਕ ਕਰਦੇ ਨਹੀਂ ਹੁੰਦੇ ਸੀ ਏਕਮ, ਇੱਕ 2014-15 ਚ ਫੇਮਸ ਹੋਏ ਸੀ ਬਾਈ, ਜਗਰਾਉਂ ਦੇ ਹੁੰਦੇ ਸੀ ਮਿਸਟਰ ਐਂਡ ਮਿਸਿਸ ਸੰਧੂ, ਦੋ ਹੁੰਦੇ ਸੀ ਉਹ ਕਪਲ, ਉਹ ਬਹੁਤ ਫੇਮਸ ਰਹੇ ਨੇ ਉਦੋਂ।
ਓਕੇ। ਹੂੰ।
ਉਹਨਾਂ ਨੇ ਇਮੀਗ੍ਰੇਸ਼ਨ ਦਾ ਫਰਾਡ ਕਰਤਾ ਸੀ, ਫਿਰ ਉਹਨਾਂ ਤੇ ਉਹ ਪਰਚਾ ਪੁਰਚਾ ਹੋ ਗਿਆ ਸੀ ਉਦੋਂ।
ਹਾਂ, ਹਾਂ, ਹਾਂ। ਹਾਂ, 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 ਸਮਝ ਗਿਆ, ਸਮਝ ਗਿਆ, ਫਰੋਡ ਤੋਂ ਹੀ ਚੇਤੇ ਆਏ, ਹਾਂ।
ਠੀਕ ਹੈ, ਸਮਝ ਗਿਆ। ਹਾਂ ਹਾਂ ਹਾਂ, ਉਹ ਉਹਨਾਂ ਦੀ ਗੱਡੀ ਸੀ ਬਾਈ। ਉਹ ਗੱਡੀ ਆਪਾਂ ਲਈ ਸੀ, ਇਹ ਕਿਸੇ ਸਿੱਧੂ ਬਾਈ ਨੂੰ ਦਵਾਈ ਸੀ ਕਿਸੇ ਬੰਦੇ ਨੇ, ਮੋਗੇ ਦੇ ਨੇ। ਉਹ ਗੱਡੀ ਦਾ ਬਾਈ ਆਪਾਂ ਨੂੰ ਐ ਨਹੀਂ ਪਤਾ ਸੀ ਵੀ ਇਹਦਾ ਲੋਨ ਲੂਨ ਖੜਾ ਜਾਂ ਕੀ ਖੜਾ, ਆਪਾਂ ਨੂੰ ਨਹੀਂ ਪਤਾ ਸੀ। ਆਪਾਂ ਤਾਂ ਉਹ ਬੰਦੇ ਨੂੰ ਪੂਰੇ ਪੈਸੇ ਦਿੱਤੇ ਸੀ।
ਹੂੰ।
ਉਹ ਬੰਦੇ ਨੇ ਨਾ ਦੱਸਿਆ ਨਾ ਨਾ ਵੀ ਆਪਾਂ ਹੁਣ ਕਿੱਥੇ ਦੇਖਦੇ ਆ ਬਾਈ, ਨਾ ਸਿੱਧੂ ਬਾਈ ਨੇ ਦੇਖਿਆ ਵੀ ਆਪਾਂ ਨੂੰ ਕੀ ਹੋਇਆ, ਵੀ ਆਪਾਂ ਪੈਸੇ ਦਿੱਤੇ, ਆਪਾਂ ਆਪ ਯਕੀਨ ਵਾਲਾ ਬੰਦਾ ਆਪਣਾ, ਆਪਾਂ ਨੂੰ ਇਹਨੇ ਗੱਡੀ ਦਵਾਈ ਆ ਬਾਈ। ਉਹ ਦਿੱਲੀ ਗਏ ਹੋਏ, ਉਹ ਬਾਈ ਸਕੌਡਾ ਜੀ ਗੱਡੀ ਵਾਲੇ, ਉਹ ਨਾ ਬਾਈ ਕੋਲੇ ਕੋਲੇ ਲਾਈ ਜਾਣ।
ਹੂੰ।
ਉਹ ਸੀ ਬਾਈ ਫਾਈਨੈਂਸਰ।
ਅੱਛਾ।
ਉਹ ਇਹਨਾਂ ਦਾ ਹੁੰਦਾ ਨੀ ਵੀ ਗੱਡੀ ਐ ਗਈ ਹੋਈ ਆ ਵੀ ਉੱਥੇ।
ਹਾਂ, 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 ਹਾਂ।
ਬਾਈ ਉਹਨਾਂ ਨੇ ਨਾ ਕਿਤੇ ਉਹਨਾਂ ਨੂੰ, ਹਾਂ ਉਹਨਾਂ ਨੂੰ ਪਤਾ ਨਹੀਂ ਸੀ ਜਾਲੀਆਂ ਲੱਗੀਆਂ ਸੀ, ਉਹਨਾਂ ਨੇ ਨਾ ਬਈ ਕੋਲੇ ਜੇ ਕਰਕੇ ਹੌਲੀ ਕਰਤੀ।
ਚੱਕ ਲੋ ਗੱਡੀ 'ਚ ਵੜੋ।
ਉਦੋਂ ਸ਼ੀਸ਼ੇ ਖੋਲਦੇ ਹੁੰਦੇ ਸੀ, ਸ਼ੀਸ਼ਾ ਖੋਲ੍ਹਿਆ ਇੱਧਰੋਂ ਬਾਈ ਨੇ, ਉਹ ਦੇਖ ਕੇ ਬਾਈ ਪਹਿਲਾਂ ਤਾਂ ਹੈਰਾਨ ਹੋ ਗਏ। ਉਹਨਾਂ ਨੇ ਬਾਈ ਐ ਨਾ ਉਹ ਕੱਢਿਆ ਹੋਇਆ ਸੀ ਜਿਵੇਂ ਆਪਦਾ ਡਰੋਨ ਨੂੰ,
ਹਾਂ, ਹਾਂ, ਆਉਂਦੀ ਆ।
ਹੂੰ।
ਹੂੰ।
ਬਾਈ ਇੱਧਰੋਂ ਜਦੋਂ ਉਹਨਾਂ ਨੇ ਸ਼ੀਸ਼ੇ 'ਚ ਦੇਖਿਆ ਵੀ ਸਿੱਧੂ ਬਾਈ, ਉਹ ਬਾਈ ਦੂਰੋਂ ਹੀ ਲੱਗ ਗਿਆ ਐ। ਕਹਿੰਦਾ ਬਾਈ ਸਿੱਧੂ ਬਾਈ ਨੇ ਵੀ ਆਪਦੇ ਵੱਲੋਂ ਨਾ ਬਾਈ ਵੈਪਨ ਉਹ ਕਰਿਆ, ਉਹ ਦੂਰੋਂ ਹੀ ਕਹਿੰਦਾ ਵੀ ਬਾਈ ਉਹ ਆ।
ਹੂੰ।
ਉਦੋਂ ਸਾਨੂੰ ਐ ਲੱਗਦਾ ਸੀ ਵੀ ਇਹ ਬੰਦੇ ਕਿਤੇ ਗਲਤ ਨੇ ਵੀ ਅੱਜ ਗਏ ਸਿੱਧੂ ਬਾਈ ਕਰੇ।
ਹੂੰ।
ਕਹਿੰਦਾ ਜੇ ਇਹਨਾਂ ਨੇ ਮੂਹਰੇ ਇੱਕ ਕਹਿੰਦਾ ਸਕੋਡਾ ਜੀ ਆ, ਕਹਿੰਦਾ ਭਾਈ ਦੀ ਵੀ ਬਹੁਤ ਆ ਇਹ, ਅਕਟੇਵੀਆ ਜੀ ਸੀ ਬਾਈ ਉਹਨਾਂ ਕੋਲੇ, ਕਹਿੰਦਾ ਇਹ ਮਾਰਨਗੇ।
ਹੂੰ।
ਉਹ ਬਾਈ ਕਈ ਵਾਰ ਹੋਇਆ, ਕਈ ਵਾਰ ਤਾਂ ਐ ਵੀ ਮੰਨ ਲਓ ਊਈਂ ਬੰਦੇ ਨੂੰ ਹੁੰਦਾ ਨੀ, ਊਈਂ ਡਰਾਉਣ ਲੱਗ ਜਾਂਦੇ ਇੱਕ ਦੂਜੇ ਨੂੰ, ਉਹ ਪਿੱਛੇ ਗੱਡੀ ਆਉਂਦੀ ਹੈ ਦੇਖੀ, ਉਹ ਬਾਈ ਯਾਰ ਕਿਉਂ ਊਈਂ ਜਿਵੇਂ ਇੱਕ ਅੱਧਾ ਬੰਦਾ ਕਈ ਵਾਰ ਹੁੰਦਾ ਸੀ ਨਾ ਜਿਹੜਾ ਡਰਦਾ ਹੁੰਦਾ ਸੀ, ਸਾਡੇ 'ਚ ਹੁੰਦੇ ਸੀ ਕਈ ਬਾਈ, ਉਹ ਵੀ ਕਹਿੰਦੇ ਆਏ ਆ, ਉਹ ਕਹਿੰਦਾ ਨਾ ਯਾਰ ਅਸੀਂ ਨਹੀਂ ਆਉਂਦੇ ਅੱਗੇ ਤੋਂ ਯਾਰ, ਤੁਸੀਂ ਤਾਂ ਡਰਾਉਂਦੇ ਹੋ।
ਹੂੰ।
ਉਹ ਚੀਜ਼ਾਂ ਦਾ ਬਾਈ ਬੰਦਿਆਂ ਨੂੰ ਫੋਨ ਲਾ ਲੈਣਾ ਸੀ, ਪੰਜ ਜਾਣੇ ਗੱਡੀ 'ਚ ਜਾ ਰਹੇ ਆ, ਟਾਈਮ ਪਾਸ ਨਹੀਂ ਹੋ ਰਿਹਾ। ਉਹਨੇ ਕਹਿਣਾ ਫਲਾਨੇ ਨੂੰ ਫੋਨ ਲਾਈ, ਸੁਣੀ ਉਹਦੇ ਗੱਪ, ਲੈ ਬਈ ਲਾ ਫੋਨ, ਫਿਰ ਉਹਨੇ ਲਾ ਲੈਣਾ, ਤੂੰ ਸੁਣਾ ਓਏ ਦੇਖੀ ਜਾਈਂ। ਫਿਰ ਕਹਿੰਦਾ ਬੋਲਿਓ ਨਾ, ਹੱਸਿਓ ਨਾ, ਇਹਦੇ ਸੁਣਦੇ ਆ। ਸੁਣ ਸੁਣ ਕੇ ਕਹਿੰਦਾ ਲੈ ਦੇ, ਕਹਿੰਦਾ ਛੋਟੀ ਗੱਲ ਹੀ ਨਹੀਂ ਕਰਦਾ, ਕਹਿੰਦਾ ਕੋਈ ਥੱਲੇ ਲੱਗਣ ਦਿੱਤੀ ਇਹਨੇ, ਕਹਿੰਦਾ 20 ਮਿੰਟਾਂ 'ਚ ਸੁਣ ਸੁਣ ਕੇ ਅਗਲੇ ਨੂੰ ਕਹਿੰਦਾ।